ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਆਪਣੇ ਘਰ ਪਹੁੰਚੇ ਨੇ ਔਰ ਘਰ ਪਹੁੰਚ ਕੇ ਪਰਿਵਾਰ ਨੂੰ ਮਿਲੇ। ਮੈਂ ਬਹੁਤ ਵਾਰ ਕਿਹਾ ਕਿ ਪਰਿਵਾਰ ਦੇ ਲਈ ਮੇਨ ਬੰਦੇ ਦਾ ਹੋਣਾ, ਸਿਆਣੇ ਬੰਦੇ ਦਾ ਹੋਣਾ ਬਹੁਤ ਮਹੱਤਵ ਰੱਖਦਾ, ਬਹੁਤ ਜ਼ਰੂਰੀ ਹੁੰਦਾ। ਪਰ ਜਿਹੜੇ ਇਹ ਕਿਸਾਨ ਆਗੂ ਨੇ, ਇਹਨਾਂ ਲਈ ਮੈਂ ਦਲਾਲ ਸ਼ਬਦ ਕਿਉਂ ਵਰਤਦਾ? ਇਹ ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ ਨੇ। ਇਹਨੂੰ ਜਿਹੜੇ ਕੇਂਦਰੀ ਮੰਤਰੀ ਨੇ ਖੇਤੀਬਾੜੀ ਸ਼ਿਵਰਾਜ ਸਿੰਘ ਚੌਹਾਨ, ਉਹਨੇ ਫੋਨ ਕਰਕੇ ਕਿਹਾ ਸੀ ਕਿ ਤੁਸੀਂ ਡੱਲੇਵਾਲ ਸਾਹਿਬ ਮਰ:ਨ ਵਰਤ ਖਤਮ ਕਰ ਦਿਓ, ਤੁਹਾਡੀ ਸਾਨੂੰ ਲੋੜ ਹੈ। ਅੱਛਾ, ਇਹਨੇ ਦਲਾਲ ਨੇ ਨਾ ਮਰ:ਨ ਵਰਤ 113 ਦਿਨਾਂ ਬਾਅਦ ਸ਼ਾਇਦ ਇੰਨੇ ਕੁ ਬਣਦੇ ਆ ਮੇਰੇ ਹਿਸਾਬ ਨਾਲ ਖਤਮ ਕਰਤਾ। ਤੇ ਉਦੋਂ ਬਾਅਦ ਘਰੋਂ ਕਿਹਦੀ ਸਟੇਟਮੈਂਟ ਆਉਂਦੀ ਹੈ? ਇੱਕ ਤਾਂ ਇਹ ਇਹ ਕਹਿ ਰਿਹਾ, ਕਹਿੰਦਾ ਮੈਂ ਜਿਹੜੀ ਪ੍ਰਪੋਜ਼ਲ ਭੇਜੀ ਸੀ ਸ਼ਿਵਰਾਜ ਸਿੰਘ ਚੌਹਾਨ ਖੇਤੀਬਾੜੀ ਮੰਤਰੀ ਨੇ, ਉਹ ਮੈਨੂੰ ਕਬੂਲ ਨਹੀਂ ਹੈਗੀ, ਮੈਨੂੰ ਮਨਜ਼ੂਰ ਨਹੀਂ ਹੈਗੀ। ਤੁਸੀਂ ਦੇਖੋ ਇਹ ਕਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ। ਪਹਿਲਾਂ ਤਾਂ ਉਹਦੇ ਕਹਿਣ ਤੇ ਇਹਨੇ ਮਰ:ਨ ਵਰਤ ਖਤਮ ਕੀਤਾ। ਜਦੋਂ ਮਰ:ਨ ਵਰਤ ਖਤਮ ਕਰਤਾ, ਫਿਰ ਕਹਿੰਦਾ ਤੁਹਾਡੀ ਪ੍ਰਪੋਜ਼ਲ ਮੈਨੂੰ ਕਬੂਲ ਨਹੀਂ, ਮੈਂ ਤੁਹਾਡੇ ਕਹਿਣ ਤੇ ਨਹੀਂ ਕਹਿੰਦਾ ਮਰ:ਨ ਵਰਤ ਤੋੜਿਆ। ਦੇਖੋ ਕਿੱਦਾਂ ਇਹ ਬੰਦੇ ਝੂਠ ਬੋਲਦੇ ਨੇ, ਕਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਦੂਜੀ ਗੱਲ ਕਹਿੰਦਾ ਅਸੀਂ ਤਾਮਿਲਨਾਡੂ ਦੇ ਵਿੱਚ ਮਹਾ ਪੰਚਾਇਤ ਕਰਾਂਗੇ, ਕਿਸਾਨ ਜਥੇਬੰਦੀਆਂ ਹੋਣਗੀਆਂ, ਖੁੱਲ੍ਹੇ ਮਸ਼ਵਰੇ ਹੋਣਗੇ ਐਮਐਸਪੀ ਤੇ, ਸੈਂਟਰ ਸਰਕਾਰ ਨਾਲ ਕਿਵੇਂ ਟੱਕਰ ਲਾਉਣੀ ਹੈ। ਇਹ ਗੱਲ ਨੂੰ ਨਾ ਥੋੜ੍ਹਾ ਜਿਹਾ ਜਿਹੜੇ ਪੰਜਾਬ ਦੇ ਲੋਕ ਨੇ, ਖਾਸ ਕਰਕੇ ਕਿਸਾਨ, ਉਹ ਧਿਆਨ ਦੇ ਨਾਲ ਸੁਣੋ। ਹਾਲੇ ਪੰਜਾਬ ਦੇ ਵਿੱਚ ਤਾਂ ਜੁੱਤੀਆਂ ਘੱਟ ਪਈਆਂ ਨੇ। ਜਦੋਂ ਇਹ ਮਹਾਪੰਚਾਇਤ ਤਾਮਿਲਨਾਡੂ ਵਿੱਚ ਕਰਨਗੇ ਨਾ, ਉੱਥੇ ਜੁੱਤੀਆਂ ਬਹੁਤ ਪੈਣਗੀਆਂ। ਉੱਥੇ ਤਾਂ ਛੇਤੀ ਕਿਤੇ ਖਾਣ ਪੀਣ ਦਾ ਵੀ ਪ੍ਰਬੰਧ ਵੀ ਨਹੀਂ ਹੋਣਾ। ਆ ਜਿਹੜੀਆਂ ਬਿਸਲਰੀ ਦੀਆਂ ਬੋਤਲਾਂ 20-22 ਰੁਪਈਆਂ ਵਾਲੀ ਤੁਹਾਨੂੰ ਖਨੌਰੀ ਬਾਰਡਰ ਤੇ ਮਿਲ ਗਈਆਂ ਸੀ ਨਾ, ਜਾਂ ਦਿੱਲੀ ਬਾਰਡਰਾਂ ਤੇ, ਉਹ ਤਾਮਿਲਨਾਡੂ 'ਚ ਨਹੀਂ ਮਿਲਣੀਆਂ। ਉੱਥੇ ਛਿੱਤਰ ਇੰਨੇ ਕੁ ਪੈਣਗੇ, ਗਿਣੇ ਵੀ ਨਹੀਂ ਜਾਣੇ। ਇਹ ਕਿਸਾਨ ਆਗੂ ਡੱਲੇਵਾਲ ਵਰਗੇ।